ਸਭ ਤੋਂ ਪਹਿਲਾਂ ਤਾਂ ਤੁਹਾਨੂੰ ਸਾਰਿਆਂ ਨੂੰ ਲੱਖ ਲੱਖ ਮੁਬਾਰਕਾਂ ਵੀ ਔਰ ਧੰਨਵਾਦ ਵੀ ਅਜੇ ਏਡੀ ਵੱਡੀ ਗਿਣਤੀ ਦੇ ਵਿੱਚ ਤੁਸੀਂ ਪਹੁੰਚ ਗਏ ਇੰਨਾ ਪਿਆਰ ਮਾਨ ਸਰਕਾਰ ਇਸ ਨਿਮਾਣੇ ਜੇ ਨਾ ਚੀਜ਼ ਦੇ ਆਪਦੇ ਦਾਸ ਨੂੰ ਤੁਸੀਂ ਦਿੱਤਾ ਮੈਂ ਸਮਝਦਾ ਕਿ ਜਦੋਂ 4 ਤਰੀਕ ਨੂੰ ਸ਼ਾਮ ਨੂੰ ਬਾਈ ਤਲਵੀਰ ਜੀ ਤਲਵੀਰ ਜੀ ਦਾ ਫੋਨ ਆਇਆ ਤੇ ਮਹਿਜ਼ 2 ਦਿਨਾਂ ਦੇ ਵਿੱਚ ਏਡੀ ਵੱਡੀ ਗਿਣਤੀ ਦੇ ਵਿੱਚ ਲੋਕ ਉਹਦੀ ਪਹੁੰਚਦੇ ਹੁੰਦੇ ਨੇ ਜਦੋਂ ਦਿਲ ਦੀਆਂ ਤਾਰਾਂ ਨੇ ਜਿਹੜੀਆਂ ਉਹ ਜੁੜੀਆਂ ਹੋਣ ਜਦੋਂ ਇਹਨਾਂ ਨੇ ਕਿਹਾ ਕਿ ਭਾਜੀ ਆਪਾਂ ਆਪਣੇ ਪਰਿਵਾਰ ਦੇ ਵਿੱਚ ਵਾਧਾ ਕਰਨਾ ਕੋਈ ਸਰਪੰਚ ਜੋਇਨ ਕਰ ਰਹੇ ਨੇ ਮੈਂ ਕਿਹਾ ਵੀ ਸ਼ੁਭ ਕੰਮ ਦੇ ਵਿੱਚ ਦੇਰੀ ਗਾਣੀ ਟਾਈਮ ਕਾ ਨੂੰ ਲਾਉਣਾ ਫਿਰ ਚਲੋ 7 ਤਰੀਕ ਨੂੰ ਆ ਜਾਂਦੇ ਆ ਸੋ ਸਾਥੀਓ ਮੈਂ ਸਮਝਦਾ ਕਿ ਅੱਜ ਮਜੀਠੇ ਹਲਕੇ ਦੇ ਲਈ ਇੱਕ ਨਵੀਂ ਸ਼ੁਰੂਆਤ ਹੈ ਨਵਾਂ ਆਗਾਜ਼ ਹੈ ਅੱਜ ਜਦੋਂ ਆਪਾਂ ਇਸ ਧਰਤੀ ਦੀ ਗੱਲ ਕਰ ਲੈਂਦੇ ਆ ਤੇ ਮੈਂ ਸਮਝਦਾ ਕਿ ਪਹਿਲੇ ਹੀ ਬਹੁਤ ਸਮਾਂ ਮਜੀਠੇ ਹਲਕੇ ਨੇ ਗਵਾ ਲਿਆ ਅੱਜ ਜਿੱਥੇ ਪੂਰੇ ਪੰਜਾਬ ਦੇ ਵਿੱਚ ਅਰਵਿੰਦ ਕੇਜਰੀਵਾਲ ਜੀ ਦੀ ਦੂਰਦ੍ਰਿਸ਼ਟੀ ਸੋਚ ਦੀ ਵਜ੍ਹਾ ਕਰਕੇ ਭਗਵੰਤ ਮਾਨ ਜੀ ਦੀ ਰਹਿਨਮਾਈ ਦੇ ਨਾਲ ਸਮੁੱਚੇ ਪੰਜਾਬ ਦੇ ਵਿੱਚ ਬੇਤਹਾਸ਼ਾ ਵਿਕਾਸ ਚੱਲ ਰਿਹਾ ਜਿਹੜਾ ਕਿ ਇਹ ਹਲਕਾ ਪਿਛਲਾ ਲੰਬਾ ਸਮਾਂ ਪਛੜ ਗਿਆ ਸੀਗਾ ਅੱਜ ਇਸ ਮੋਚੇ ਪੰਜਾਬ ਦੇ ਵਿੱਚ ਸਿਹਤ ਔਰ ਸਿੱਖਿਆ ਦੀ ਗੱਲ ਕਰ ਲਈਏ ਤਾਂ ਵੱਡੇ ਬਦਲਾਅ ਨੇ ਜਿਹੜੇ ਹੋ ਆ ਰਹੇ ਨੇ ਅੱਜ ਆਪਾਂ ਵੱਡੀ ਗਿਣਤੀ ਦੇ ਵਿੱਚ ਮੇਰੇ ਕਿਸਾਨ ਭਰਾ ਭਰਾ ਬੈਠੇ ਨੇ ਅੱਜ ਆਪਾਂ țeਲਾਂ ਤੇ ਮੋਗਿਆਂ ਦੇ ਰਾਹੀਂ ਪਾਣੀ ਪਹੁੰਚਾਉਣ ਦੀ ਗੱਲ ਕਰ ਲਈਏ ਉਹ ਅੱਜ ਪੂਰੇ ਪੰਜਾਬ ਦੇ ਵਿੱਚ ਆ ਜਿਹੜੀਆਂ ਪਿਛਲੀਆਂ ਸਰਕਾਰਾਂ ਵਾਲੇ ਨੇ ਇਹ ਤਾਂ ਐਸਵਾਈਐਫ ਦੇ ਨਾਂ ਤੇ ਉਹੀ ਲੋਕਾਂ ਨੂੰ ਲੜਾਈ ਗਏ ਮਰਾਈ ਗਏ ਪਾਣੀ ਤਾਂ ਪਹਿਲਾਂ ਵੀ ਸੀਗਾ ਅੱਜ ਵੀ ਟੇਲਾਂ ਤੇ ਸਿਖਰਲੇ ਅਖੀਰਲੇ ਖੇਤਾਂ ਨੂੰ ਪਾਣੀ ਪਹੁੰਚਣ ਲੱਗੇ ਪਾਣੀ ਤਾਂ ਨਹੀਂ ਸਰਕਾਰ ਨੇ ਪੈਦਾ ਕਰਤਾ ਪਾਣੀ ਤਾਂ ਪਹਿਲਾਂ ਵੀ ਸੀਗਾ ਪਰ ਚੁੱਪਚਾਪ ਹੀ ਤੇ ਸਮਝੌਤੇ ਹੁੰਦੇ ਰਹੇ ਹਾਂ ਰਾਜਸਥਾਨ ਨੂੰ ਵੀ ਜਾਈ ਜਾਂਦਾ ਸੀਗਾ ਹਰਿਆਣੇ ਨੂੰ ਵੀ ਜਾਈ ਜਾਂਦਾ ਸੀਗਾ ਪਰ ਇਨ੍ਹਾਂ ਲੋਕਾਂ ਨੇ ਚੁੱਪ ਵੱੱਟੀ ਹੋਈ ਸੀਗੀ ਤੇ ਲੋਕਾਂ ਨੂੰ ਲੜਾਈ ਜਾਂਦੇ ਸੀ ਐਸਵਾਈਐਲ ਦੇ ਪਾਣੀਆਂ ਦੇ ਨਾਂ ਦੇ ਉੱਪਰ ਤੇ ਅੱਜ ਉਹੀ ਜਿਹੜਾ 21% ਪਾਣੀ ਪਹਿਲਾਂ ਜਾਂਦਾ ਸੀਗਾ ਖੇਤਾਂ ਨੂੰ ਖਾਲਾਂ ਦੇ ਜ਼ਰੀਏ ਨਹਿਰੀ ਪਾਣੀ ਅੱਜ ਉਹ 70 72% ਤੇ ਪਹੁੰਚ ਗਿਆ ਤੇ ਆਉਣ ਵਾਲੇ ਢੂੜ ਸਾਲ ਨੂੰ 95% ਤੇ ਪਹੁੰਚ ਜਾਊਗਾ ਆ ਹੁੰਦੀ ਆ ਰੇ ਸਰਕਾਰਾਂ ਮੇਰੇ ਵੀਰੋ ਬੱਤੀ ਪਹਿਲਾਂ ਕਹਿੰਦੇ ਜੀ 8 ਘੰਟੇ ਦਵਾਂਗੇ ਸਾਰੀ ਸਾਰੀ ਰਾਤ ਸੱਪਾਂ ਦੀਆਂ ਸੜੀਆਂ ਮੱਧ ਤੇ ਖੇਤਾਂ ਦੀਆਂ ਵਟਾਂ ਦੇ ਉੱਪਰ ਫਿਰਦੇ ਹੁੰਦੇ ਸੀਗੇ ਮੇਰੇ ਕਿਸਾਨ ਵੀਰ ਸਾਡੇ ਸੀਰੀਪਾਲੀ ਭਰਾ ਤੇ ਅੱਜ ਝੋਨੇ ਮੋਟਰਾਂ ਬੰਦ ਕਰਕੇ ਲੱਗਣ ਲੱਗੇ ਕਿ ਨਹੀਂ ਲੱਗੇ ਜੀ ਤੇ ਹੁਣ ਜੇ ਇਹ ਕੰਮ ਹੁਣ ਹੋ ਸਕਦਾ ਤੇ ਪਹਿਲਾਂ ਕਿਉਂ ਨਾ ਹੋਇਆ ਉਹੀ ਮੋਟਰਾਂ ਉਹੀ ਤਾਰਾਂ ਉਹੀ ਖੰਭੇ ਉਹੀ ਟਰਾਂਸਫਾਰਮਰ ਉਹੀ ਗ੍ਰਿਡ ਉਹੀ ਕਿਸਾਨ ਵੀਰ ਉਹੀ ਬਿਜਲੀ ਬੋਰਡ ਜੇ ਹੁਣ ਹੋ ਗਿਆ ਪਹਿਲੇ ਇੰਨੇ ਸਾਲ ਕਿਉਂ ਨਾ ਹੋਇਆ ਇਸੇ ਤਰੀਕੇ ਦੇ ਨਾਲ ਤਕਰੀਬਨ 55000 ਨੌਕਰੀਆਂ ਬਿਨਾ ਪੈਸਿਆਂ ਤੋਂ ਬਿਨਾ ਸਵਾਰਸ਼ਾ ਤੋਂ ਕੱਲਾ ਬੱਚਿਆਂ ਦੀ ਮਿਹਨਤ ਉਹਨਾਂ ਦੀ ਕਾਬਲੀਅਤ ਸਿਰ ਤੇ ਉਹ ਦਿੱਤੀਆਂ ਤੇ ਅਜ ਤੱਕ ਕੋਈ ਸਰਕਾਰ ਨਹੀਂ ਸੀ ਜਿਨੇ ਇਹਨੇ ਦਿੱਤੀਆਂ ਹੋਣਾ ਪਹਿਲਾਂ ਏਡੇ ਏਡੇ ਥੈਲੇ ਝੋਲੇ ਲੱਗਦੇ ਸੀਗੇ ਨੌਕਰੀਆਂ ਲੈਣ ਦੇ ਲਈ ਸੋ ਮੇਰੇ ਵੀਰੋ ਅਸੀਂ ਇਹ ਮੰਨ ਕੇ ਚੱਲਦੇ ਹਾਂ ਕਿ ਜਦੋਂ ਨੀਅਤ ਸਾਫ਼ ਹੋਵੇ ਨੀਤੀ ਸਾਫ਼ ਹੋਵੇ ਤੇ ਪ੍ਰਮਾਤਮਾ ਸੱਚੇ ਪਾਸ਼ਾ ਬਾਬਾ ਨਾਨਕ ਵੀ ਭਾਗ ਲਾਂਦਾ ਤੇ ਅੱਜ ਉਸੇ ਨੀਤ ਨੂੰ ਭਾਗ ਨੇ ਉਹ ਲੱਗ ਰਹੇ ਨੇ ਅਸੀਂ ਕੋਈ ਕੋਈ ਬਹੁਤੇ ਉੱਪਰੋਂ ਨਹੀਂ ਉਤਰ ਕੇ ਆਏ ਹੋਏ ਪਰ ਕਿਉਂਕਿ ਬਾਬੇ ਨਾਨਕ ਨੇ ਸੱਚੇ ਪਾਸ਼ਾ ਦੀ ਨੀਅਤ ਸਾਰੀ ਸਾਰੀ ਟੀਮ ਨੂੰ ਸਾਫ਼ ਦਿੰਦੀ ਹੈ ਇਸ ਕਰਕੇ ਕੰਮ ਆਪਣੇ ਆਪ ਹੁੰਦੇ ਨੇ ਕਿਉਂਕਿ ਨੀਅਤ ਸਾਫ਼ ਹੈ ਅਡਾ ਮਾਝਾ ਗੁਰੂ ਸਾਹਿਬ ਦੀ ਪਵਿੱਤਰ ਧਰਤੀ ਦਰਬਾਰ ਸਾਹਿਬ ਦੀ ਪਵਿੱਤਰ ਧਰਤੀ ਬਾਬਾ ਬੁੱਢਾ ਜੀ ਦੀ ਪਵਿੱਤਰ ਧਰਤੀ ਔਰ ਸਹੀ ਮਾਇਨੇ ਦੇ ਵਿੱਚ ਮੈਂ ਸਮਝਦਾ ਕਿ ਜੋ ਗੁਰੂ ਸਾਹਿਬ ਨੇ ਸਿਧਾਂਤ ਦਿੱਤਾ ਸੀ ਮੀਰੀ ਔਰ ਪੀਰੀ ਦਾ ਉਹਨੂੰ ਪੂਜਣ ਵਾਲੀ ਉਹਨੂੰ ਨਤਮਸਤਕ ਹੋਣ ਵਾਲੀ ਧਰਤੀ ਹੈ ਇਹ ਇੱਥੇ ਜਿੱਥੇ ਜਿੱਥੇ ਬਾਬਾ ਬੁੱਢਾ ਜੀ ਹੋਏ ਨੇ ਜਿੱਥੇ ਦਰਬਾਰ ਸਾਹਿਬ ਨੇ ਜਿੱਥੇ ਸਾਰੀ ਦੁਨੀਆ ਆ ਕੇ ਨਤਮਸਤਕ ਹੋਈ ਹੈ ਤੇ ਉੱਥੇ ਜੇ ਸਾਰੇ ਸਾਰੇ ਮੈਂ ਸਮਝਦਾ ਕਿ ਜੇ ਯੋਧੇ ਜਰਨੈਲ ਹੋਏ ਨੇ ਉਹਨਾਂ ਯੋਧਿਆਂ ਦੀ ਧਰਤੀ ਹੈ ਇਹ ਮਾਜਾ ਪਰ ਮੇਰੇ ਵੀਰੋ ਬੜੇ ਅਫਸੋਸ ਦੇ ਨਾਲ ਬੜੇ ਅਫਸੋਸ ਦੇ ਨਾਲ ਕਹਿਣਾ ਪੈਂਦਾ ਹੈ ਕਿ ਇਸ ਪਵਿੱਤਰ ਧਰਤੀ ਨੂੰ ਵੀ ਪਿਛਲੇ ਸਮਿਆਂ ਦੀਆਂ ਸਰਕਾਰਾਂ ਤੇ ਲੀਡਰਾਂ ਨੇ ਕਲੰਕਿਤ ਕਰ ਦਿੱਤਾ ਕਲੰਕਿਤ ਯੋਧਿਆਂ ਦੀ ਧਰਤੀ ਜਿਨ੍ਹਾਂ ਨੇ ਧਰਮ ਦੀ ਲੜਾਈ ਲੜੀ ਜਿਨ੍ਹਾਂ ਨੇ ਦੇਸ਼ ਦੀ ਲੜਾਈ ਲੜੀ ਜਿਨ੍ਹਾਂ ਨੇ ਪੰਜਾਬ ਦੀ ਤੇ ਸਮਾਜ ਦੀ ਇਨਸਾਨੀਅਤ ਦੀ ਲੜਾਈ ਲੜੀ ਤੇ ਅੱਜ ਉਸ ਧਰਤੀ ਦੇ ਨਾਂ ਤੇ ਕਦੇ ਰਾਜਨੀਤੀ ਦੀ ਗੱਲ ਚੱਲਦੀ ਹੈ ਖਰਚਿਆਂ ਤੇ ਪਰਚਿਆਂ ਦੀ ਰਾਜਨੀਤੀ ਕਦੇ ਗੱਲ ਚੱਲਦੀ ਹੈ ਕਿ ਜੀ ਇੱਥੇ ਇਹ ਤਾਂ ਧਰਤੀ ਹੋਈ ਕਲੰਕਿਤ ਕਰਤੀ ਚਿੱਟੇ ਨੇ ਔਰ ਛੇਵੇਂ ਦਰਿਆ ਨੇ ਨਸ਼ਿਆਂ ਦੇ ਨੇ ਮੈਂ ਸਮਝਦਾ ਕਿ ਇਹ ਡਿਜ਼ਰਵ ਨਹੀਂ ਕਰਦਾ ਸੀਗਾ ਇਹ ਡਿਜ਼ਰਵ ਨਹੀਂ ਕਰਦੀ ਸੀਗੀ ਇਹ ਧਰਤੀ ਇਹ ਧਰਤੀਏ ਇਲਾਕਾ ਕਿਉਂਕਿ ਗੁਰੂ ਸਾਹਿਬ ਦਾ ਇਲਾਕਾ ਇਹ ਬਹੁਤ ਵੱਧ ਕੁਝ ਡਿਜ਼ਰਵ ਕਰਦਾ ਸੀਗਾ ਪਰ ਪਿਛਲੇ ਸਮੇਂ ਦੇ ਵਿੱਚ ਕਲੰਕਿਤ ਕਰਦਾ ਮੇਰੇ ਵੀਰੋ ਮੋੜਾ ਪੈਣਾ ਸ਼ੁਰੂ ਹੋ ਗਿਆ ਮੋੜਾ ਪੈਣਾ ਸ਼ੁਰੂ ਹੋ ਗਿਆ ਆ ਪਿਛਲੇ ਸਮੇਂ ਦੇ ਵਿੱਚ ਚਾਹੇ ਤੁਸੀਂ ਜਿਵੇਂ ਮੈਂ ਕਿਹਾ ਕਿ ਪਹਿਲਾਂ 2 ਵਾਰੀ ਖੁੰਝ ਗਏ 17 ਦੇ ਵਿੱਚ ਖੁੰਝ ਗਏ ਫਿਰ 22 ਦੇ ਵਿੱਚ ਖੁੰਝ ਗਏ ਤੇ ਜਿੱਥੇ ਪੂਰੇ ਪੰਜਾਬ ਦੇ ਵਿੱਚ ਨੇਰੀ ਚੱਲਦੀ ਸੀਗੀ 22 ਦੇ ਵਿੱਚ ਉਸ ਸਮੇਂ ਵੀ ਆਪਾਂ ਖੁੰਝ ਗਏ ਤੇ ਹੁਣ ਮੈਂ ਸਮਝਦਾ ਕਿ ਸਾਥੀਓ ਮੇਰੇ ਵੀਰੋ ਪਿਛਲਾ ਭਾਂਗਾ ਟੋਟਾ ਪਿਛਲਾ ਭਾਂਗਾ ਟੋਟਾ ਪੂਰਾ ਕਰਨ ਦਾ ਸਮਾਂ ਜਿਹੜਾ ਉਹ ਮੇਰੇ ਵੀਰੋ ਹੁਣ ਆ ਗਿਆ ਹੁਣ ਆ ਗਿਆ ਸਮਾਂ ਉਹ ਅਸੀਂ ਪਾਰਟੀ ਨੇ ਸਰਕਾਰ ਨੇ ਆਪਦੀ ਜ਼ਿੰਮੇਵਾਰੀ ਹੈ ਜਿਹੜੀ ਆ ਵੀਰ ਤਲਵੀਰ ਜੀਆਂ ਨੂੰ ਹਲਕੇ ਦਾ ਸੇਵਕ ਲਾ ਕੇ ਸੇਵਾਦਾਰ ਲਾ ਕੇ ਅਸੀਂ ਪੂਰੀ ਕਰ ਦਿੱਤੀ ਹੈ ਇਹ ਤਾਂ ਮਗਰੋਂ ਜ਼ਿੰਮੇਵਾਰੀ ਹੈ ਜਿਹੜੀ ਮੇਰੇ ਵੀਰੋ ਉਹ ਤੁਸੀਂ ਆਪ ਤਿੰਨ ਨੂੰ ਨਿਮੋਣਿਆ ਤੁਸੀਂ ਲੋਕਾਂ ਨੂੰ ਮੇਰੇ ਵੀਰੋ ਜਰਨੈਲ ਚਾਹੀਦੇ ਨੇ ਇਥੋਂ ਜਿਹੜੇ ਲੋਕਾਂ ਲਈ ਲੜਾਈ ਲੜਨਾ ਜਿਹੜੇ ਲੋਕਾਂ ਦੇ ਹੱਕਾਂ ਦੇ ਲਈ ਲੜਾਈ ਲੜਨਾ ਪਰ ਜਰਨੈਲ ਆਪ ਦੇ ਆਪ ਨੂੰ ਮਾਝੇ ਦਾ ਜਰਨੈਲ ਉਹ ਆਪ ਦੇ ਆਪ ਨੂੰ ਤਗਮੇ ਤਾਂ ਬਥੇਰੇ ਦਿੰਦੇ ਰਹੇ ਪਰ ਮੈਂ ਸਮਝਦਾ ਕਿ ਬਹੁਤ ਪਛਾਣ ਤੱਕ ਦਿੱਤਾ ਉਹਨਾਂ ਲੋਕਾਂ ਨੇ ਇਸ ਇਲਾਕੇ ਨੂੰ ਗੁਰੂ ਸਾਹਿਬ ਦੇ ਇਸ ਇਲਾਕੇ ਨੂੰ ਸੋ ਮੇਰੇ ਵੀਰੋ ਮੈਂ ਤੁਹਾਡੇ ਨਾਲ ਇੱਕੋ ਹੀ ਬੇਨਤੀ ਕਰਨ ਆਇਆ ਕਿ ਸਰਕਾਰ ਵੱਲੋਂ ਪਾਰਟੀ ਵੱਲੋਂ ਜ਼ਿੰਮੇਵਾਰੀ ਤਲਵੀਰ ਜੀ ਨੂੰ ਸੁਭਾ ਦਿਤੀ ਹੈ ਸਰਕਾਰ ਦੇ ਵੀ ਪਾਰਟੀ ਦੇ ਵੀ ਅੱਜ ਤੋਂ ਸਰਕਾਰ ਵੀ ਮਜੀਠੇ ਦੇ ਵਿੱਚ ਹੀ ਨੇ ਤੇ ਪਾਰਟੀ ਦੇ ਪ੍ਰਧਾਨ ਵੀ ਇਹੀ ਨੇ ਇਹ ਤੋਂ ਅਗਲੀ ਜ਼ਿੰਮੇਵਾਰੀ ਹੈ ਜਿਹੜੀ ਅਗਲੀ ਜ਼ਿੰਮੇਵਾਰੀ ਤੁਸੀਂ ਨਿਮਾਉਣੀਆਂ ਨੇ ਪਰ ਕਿਉਂਕਿ ਕਿਉਂਕਿ ਲੋੜ ਹੈ ਅੱਜ ਅੱਜ ਸਮੇਂ ਦੀ ਲੋੜ ਹੈ ਕਿ ਇਸ ਪਵਿੱਤ੍ਰ ਧਰਤੀ ਨੂੰ ਇਹਦਾ ਹੱਕ ਬਣਦਾ ਸੀ ਜਿਹੜਾ ਉਹ ਆਪਾਂ ਸਾਰੇ ਨਾਲ ਮਿਲ ਕੇ ਆਪਾਂ ਦਵਾ ਸਕੀਏ ਔਰ ਮੈਂ ਸਮਝਦਾ ਕਿ ਜਦੋਂ ਸਾਰੇ ਨਾਲ ਮਿਲ ਕੇ ਇਕੱਠੇ ਹੋ ਕੇ ਇੱਕ ਮੁਠ ਹੋ ਕੇ ਇਕ ਜੁਟੋਗੇ ਆਪਾਂ ਸਾਰੇ ਚੱਲਾਂਗੇ ਤੇ ਜਰਨੈਲੀ ਇਹ ਜਿਹੜੀ ਉਹ ਪਰਚਿਆਂ ਦੀ ਨਹੀਂ ਕਰਨੀ ਉਹ ਧੱਕੇਸ਼ਾਹੀਆਂ ਦੀ ਨਹੀਂ ਕਰਨੀ ਆਪਾਂ ਆਪਾਂ ਦਿਲਾਂ ਤੇ ਰਾਜ ਕਰਨ ਵਾਲੀ ਜਰਨੈਲੀ ਜਰਨੈਲੀਾ ਤਲਵੀਰ ਜੀ ਉਹ ਕਰਨੀ ਹੈ ਤੇ ਜਿਹਦਾ ਇਸ ਤੋਂ ਅੱਜ ਬੜੇ ਭਲੀ ਭੰਤੀ ਅੰਦਾਜ਼ਾ ਲਗਾ ਕੇ ਮੈਂ ਇੱਥੋਂ ਜਾ ਰਿਹਾ ਤੋ ਤੁਹਾਡਾ ਮੇਰੇ ਵੀਰੋ ਸਾਰਿਆਂ ਦਾ ਦਿਲ ਦੀ ਗਹਿਰਾਈ ਦੇ ਵਿੱਚੋਂ ਬਹੁਤ ਬਹੁਤ ਧੰਨਵਾਦ ਔਰ ਮੈਂ ਉਮੀਦ ਕਰਦਾ ਮੈਂ ਮੇਰੇ ਵੀਰ ਤੁਹਾਨੂੰ ਸਾਹਿਬ ਨੂੰ ਧਾੜੀਵਾਦ ਸੌਣਾ ਨੂੰ ਮੈਂ ਕਈ ਵਾਰੀ ਕਿਹਾ ਉਹ ਮੈਂ ਕਿਹਾ ਮਾਝੇ ਵਾਲਿਓ ਤੁਸੀਂ ਜ਼ੋਰ ਲਾ ਦਿਓ ਸਰਕਾਰ ਤਾਂ ਢੂੜ ਸਾਲ ਨੂੰ 27 ਦੇ ਵਿੱਚ ਕੱਲੇ ਅਸੀਂ ਫੇਰ ਦੁਬਾਰਾ ਮਾਲਵੇ ਦੇ ਵਿੱਚੋਂ ਹੀ ਬਣਾ ਦਾਂਗੇ ਮਾਲਵੇ ਚ 69 ਸੀਟਾਂ ਨੇ ਤੇ 96 ਚਾਹੀਦੀਆਂ ਨੇ ਸਰਕਾਰ ਬਣਾਉਣ ਦੇ ਲਈ ਮਗਾ ਸਰਕਾਰ ਤਾਂ ਅਸੀਂ ਕੱਲੇ ਉੱਥੋਂ ਵੀ ਬਣਾਵਾਂਗੇ ਪਰ ਅਸੀਂ ਦਿਲੋਂ ਚਾਹੁੰਆਂ ਕਿ ਬਾਬਾ ਬੁੱਢਾ ਜੀ ਦੀ ਇਸ ਧਰਤੀ ਗੁਰੂ ਸਾਹਿਬ ਦੀ ਇਸ ਪਵਿੱਤਰ ਧਰਤੀ ਦਾ ਇਸ ਵਾਰ ਨਾਲੋਂ ਵੀ 25 ਚੋਂ 16 ਨੇ ਮਾਝੇ ਦੇ ਵਿੱਚੋਂ ਉਹਦੇ ਵਿੱਚ 27 ਦੇ ਵਿੱਚ 16 ਨਾਲੋਂ ਵੱਧ ਕੇ ਥੋੜਾ ਹਿੱਸਾ ਜਿਹੜਾ ਉਹ ਮਾਝੇ ਵਾਲੇ ਪੈਣਾ ਚਾਹੀਦਾ ਤਾਂ ਸਵਾਦ ਹੈ ਜੇ ਮੇਰੀ ਗੱਲਾਂ ਤੇ ਨਾਲ ਸਹਿਮਤ ਹੋ ਇੱਕ ਵਾਰ ਦੋਵੇਂ ਮਾਂ ਖੜੀਆਂ ਕਰਕੇ ਗੁਰੂ ਸਾਹਿਬ ਦਾ ਨਾਮ ਜਰੋ ਬੋਲੋ ਜੀ ਦਾ ਖਾਲਸਾ ਸ੍ਰੀ ਵਾਹਿਗੁਰੂ ਜੀ ਕੀ ਫਤਿਹ ਇੱਕ ਵਾਰ ਫੇਰ ਤੋਂ ਸਾਰੇ ਮੇਰੇ ਉਹ ਸਾਥੀ ਵੀਰ ਸਰਪੰਚ ਜਿਹੜੇ ਅੱਜ ਬਾਈ ਤਲਬੀਰ ਜੀ ਦੀ ਅਗਵਾਈ ਦੇ ਵਿੱਚ ਸਾਡੇ ਪਰਿਵਾਰ ਦੇ ਵਿੱਚ ਆਮ ਆਦੀ ਪਾਰਟੀ ਪਰਿਵਾਰ ਦੇ ਵਿੱਚ ਸ਼ਾਮਲ ਹੋ ਰਹੇ ਨੇ ਉਹਨਾਂ ਦਾ ਦਿਲ ਦੀਆਂ ਗਹਿਰਾਈਆਂ ਦੇ ਵਿੱਚੋਂ ਸਾਡੇ ਪਰਿਵਾਰ ਦੇ ਵਿੱਚ ਉਹਨਾਂ ਦਾ ਇਸਤੇਮਾਲ ਉਹਨਾਂ ਦਾ ਜੀ ਆਇਆਂ ਤੁਹਾਡਾ ਆਪਣਾ ਪਰਿਵਾਰ ਹੈ ਹੱਥ ਫੜ ਕੇ ਤੁਸੀਂ ਤਲਬੀਰ ਗਿੱਲ ਦਾ ਵੀ ਅਮਨ ਰੋੜੇ ਦਾ ਵੀ ਤੇ ਭਗਵੰਤ ਮਾਨ ਜੀ ਦਾ ਵੀ ਹੱਥ ਫੜ ਕੇ ਤੁਸੀਂ ਕੰਮ ਕਰਾਇਓ ਇਹ ਤੁਹਾਨੂੰ ਮੈਜਿਕ ਕਹਿ ਕੇ ਚੱਲੇ ਸੋ ਬਹੁਤ ਬਹੁਤ ਧੰਨਵਾਦ ਵਾਹਿਗੁਰੂ ਜੀ ਕਾ ਖਾਲਸਾ ਸ਼੍ਰੀ ਵਾਹਿਗੁਰੂ ਜੀ ਕੀ ਫਤਿਹ